ਜਿਹੜਾ ਅੱਜ ਦਾ ਧਰਨਾ ਲਗਾਇਆ ਕਿ ਕਿਸ ਸਬੰਧ ਚ ਲਗਾਇਆ ਗਿਆ?
ਇਹ ਪੈਸਿਆਂ ਦਾ ਲੈਣ ਦੇਣ ਸੀ ਦੋ ਤਰ੍ਹਾਂ ਦਾ। ਇਹ ਪਰਿਵਾਰ ਨੇ ਵੀਹ ਬਾਈ ਲੱਖ ਰੁਪਈਆ ਲੈਣਾ ਸੀ, ਜਿਨ੍ਹਾਂ ਨਾਲ ਝਗੜਾ ਹੋਇਆ ਸੀ। ਪਹਿਲਾਂ ਵੀ ਦੋ ਚਾਰ ਵਾਰੀ ਜਿਹੜਾ ਵਾ ਉੱਥੇ ਗਏ ਇਹਨਾਂ ਕੋਲ ਪੈਸੇ ਮੰਗਣ, ਅੱਗੋਂ ਜਿਹੜਾ ਗਲ ਪੈਂਦੇ ਸੀ। ਫਿਰ ਇਹਦੋਂ ਬਾਅਦ ਕੀ ਹੋਇਆ ਵੀ ਇੱਕ ਦਿਨ ਇਹਨਾਂ ਸੱਦਿਆ ਬਹਾਨੇ ਦੇ ਨਾਲ ਡੇਅਰੀ ਵਾਲਿਆਂ ਨੇ ਵੀ ਤੁਹਾਨੂੰ ਜਿਹੜੇ ਆ ਉਹ ਪੈਸੇ ਦੇ ਦਿੰਦੇ ਆ। ਉਦੋਂ ਬਾਅਦ ਕੀ ਹੋਇਆ ਵੀ ਇਹਨਾਂ ਪੰਦਰਾਂ ਵੀਹ ਬੰਦੇ ਜਿਹੜੇ ਪਹਿਲਾਂ ਭਾਏ ਸੀ ਉੱਥੇ, ਤੇ ਪੂਰੀ ਪਲੈਨਿੰਗ ਸੀ ਇਹਨਾਂ ਦੀ। ਮੁੜ ਕੇ ਜਦੋਂ ਇਹਨਾਂ ਜਾ ਕੇ ਪੈਸੇ ਮੰਗੇ, ਗੱਲ ਤੂੰ ਤੂੰ ਮੈਂ ਮੈਂ 'ਚ ਚਲੇ ਗਈ ਤੇ ਅੱਗੋਂ ਆਖਿਆ ਵੀ ਤੁਹਾਨੂੰ ਦੇਣੇ ਪੈਸੇ ਆ ਚੰਗੀ ਤਰ੍ਹਾਂ ਹੀ। ਉਦੋਂ ਬਾਅਦ ਕੀ ਹੋਇਆ ਵੀ ਦੋ ਜਾਣਿਆਂ ਨੇ ਕਿਰਪਾਨਾਂ ਨਾਲ, ਖੁਰਪਿਆਂ ਨਾਲ ਇੱਕ ਜਣੇ ਦੇ ਸਿਰ 'ਚ ਪਹਿਲਾਂ ਵਾਰ ਕੀਤੇ, ਜੋ ਦੂਜੇ ਜਣੇ ਨੇ ਕੀ ਕੀਤਾ ਵੀ ਵੇਖਿਆ ਮੇਰੇ ਭਰਾ ਨੂੰ ਮਾਰਤਾ। ਇਹਨੇ ਵੀ ਚਲੋ ਜਿੱਥੋਂ ਤੀਕ ਹੋਇਆ ਵਾ ਵੀ ਮਤਲਬ ਕਾਰਵਾਈ ਕੀਤੀ ਆ। ਉਦੋਂ ਬਾਅਦ ਕੀ ਹੋਇਆ ਵੀ ਦੋਵੇਂ ਧਿਰਾਂ ਜਿਹੜੀਆਂ ਵਾ, ਕੋਈ ਹਸਪਤਾਲ 'ਚ ਪਈ ਹੈ, ਚਲੋ ਡਾਟ ਲਈ ਆ ਉਹਨਾਂ, ਉੱਧਰੋਂ ਉੱਧਰ ਜਿਹੜੀ ਕਾਨੂੰਨੀ ਕਾਰਵਾਈ ਥੋੜ੍ਹੀ ਬਹੁਤੀ ਹੋਈ ਆ। ਪੁਲਿਸ ਨੇ ਅੱਜ ਤੀਕ ਮਤਲਬ ਕੋਈ ਛਾਪੇਮਾਰੀ ਨਹੀਂ ਕੀਤੀ। ਉਹ ਪਰਿਵਾਰ ਜਿਹੜਾ ਵਾ ਅੱਜ ਵੀ ਡੇਅਰੀ ਦਾ ਕੰਮ ਕਰ ਰਿਹਾ ਉੱਥੇ, ਤੇ ਇਹ ਜਿਹੜੇ ਸੋ ਘਰੋਂ ਬਘਰ ਹੋਏ ਪਏ। ਅੱਜ ਇਹਨਾਂ ਦੇ ਜਿਹੜੇ ਬੰਦੇ ਦੀ ਆ ਮੌਤ ਹੋ ਗਈ ਆ, ਤੇ ਹੁਣ ਐਸ ਐਚ ਓ ਸਾਹਿਬ ਨੇ ਜਦੋਂ ਅਸੀਂ ਆ ਗਿਆ ਰੋਡ ਜਾਮ ਕੀਤਾ, ਧਰਨਾ ਲਾਇਆ ਇੱਥੇ, ਤੇ ਫਿਰ ਹੁਣ ਆਸ਼ਵਾਸਨ ਦਵਾਇਆ ਵੀ ਦੋ ਚਾਰ ਦਿਨ ਦੇ ਵਿੱਚ ਜਿਹੜਾ ਵਾ ਉਹਨਾਂ ਬੰਦਿਆਂ ਨੂੰ ਚੁੱਕ ਕੇ ਤੇ ਅੰਦਰ ਦਿੱਤਾ ਜਾਊਗਾ ਤੇ ਤੁਹਾਨੂੰ ਇਨਸਾਫ ਦਿੱਤਾ ਜਾਊਗਾ।
ਇਹ ਕਿਸ ਜਗ੍ਹਾ ਦੀ ਘਟਨਾ ਹੈ?
ਇਹ ਘਟਨਾ ਹੈਗੀ ਆ, ਜਿਹੜੀ ਡੇਅਰੀ ਵਾਲੇ ਆ ਉਹ ਹੈਗੇ ਅੰਤਰਜਾਮੀ ਕਲੋਨੀ ਦੇ, ਤੇ ਜਿਹੜੇ ਦੂਜੀ ਧਿਰ ਆ ਉਹ ਹੈਗੀ ਆ ਸ਼ਹੀਦ ਊਧਮ ਸਿੰਘ ਨਗਰ ਦੀ। ਜੇ ਐਸ ਐਚ ਓ ਸਾਹਿਬ ਜਾਂ ਡੀ ਐਸ ਪੀ ਸਾਹਿਬ ਨੇ ਨਾ ਇਨਸਾਫ ਦਿੱਤਾ ਤੇ ਅਸੀਂ ਆਪਣੇ ਉੱਚ ਅਧਿਕਾਰੀਆਂ ਨਾਲ, ਜਥੇਬੰਦੀ ਦੇ ਆਗੂਆਂ ਨਾਲ ਗੱਲਬਾਤ ਕਰਕੇ ਤੇ ਫਿਰ ਭੰਡਾਰੀ ਪੁਲ ਤੇ ਜਾਮ ਲਾਵਾਂਗੇ ਤੇ ਇਸ ਪਰਿਵਾਰ ਨੂੰ ਜਿਹੜਾ ਇਨਸਾਫ ਦਵਾਇਆ ਜਾਊਗਾ। ਛੋਟੇ ਛੋਟੇ ਬੱਚੇ ਆ, ਘਰ ਪਰਿਵਾਰ ਨੂੰ ਚਲਾਉਣ ਵਾਲਾ ਇਹੋ ਹੀ ਜਿਹਦੀ ਅੱਜ ਮ੍ਰਿਤਕ ਹੋ ਗਈ ਆ, ਤੇ ਘਰ ਜਿਹੜਾ ਸਾਰਾ ਮੂਧਾ ਹੋ ਗਿਆ ਵਾ।
ਦੋ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ।
ਹਾਂਜੀ।
ਦੋ ਤਰ੍ਹਾਂ ਵਿੱਚ ਲੜਾਈਆਂ ਹੋਈਆਂ ਸੀ, ਉਹਦੇ ਵਿੱਚ ਕੁਝ ਬੰਦੇ ਇੰਜਰਡ ਹੋਏ ਸੀ। ਉਹਦੇ ਵਿੱਚ ਇੱਕ ਬੰਦਾ ਕਾਫੀ ਸੀਰੀਅਸ ਸੀ, ਉਹ ਵੈਂਟੀਲੇਟਰ ਤੇ ਵੀ ਰਿਹਾ। ਅੱਜ ਉਹਦੀ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ ਹੈ। ਅਸੀਂ ਉਸ ਦੇ ਸੰਬੰਧ ਦੇ ਵਿੱਚ ਅਸੀਂ ਡੀ ਡੀ ਆਰ ਨੰਬਰ ਅਸੀਂ ਬਵੰਜਾ ਨੰਬਰ ਪਾ ਕੇ ਤਿੰਨ ਸੌ ਦੋ ਯਾਨੀ ਕਿ ਇੱਕ ਸੌ ਤਿੰਨ ਬੀ ਐਨ ਐਸ ਦਾ ਵਾਧਾ ਕਰ ਦਿੱਤਾ ਗਿਆ। ਅਗਲੀ ਤਫਤੀਸ਼ ਜੋ ਵੀ ਸਾਡੀ ਟੀਮਾਂ ਅਸੀਂ ਲਾ ਵੀ ਦਿੱਤੀਆਂ ਹੋਈਆਂ, ਜਲਦ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ।
ਤੇ ਇਹ ਕੀ ਤੁਸੀਂ ਇਹ ਸੈਟੀਸਫਾਈਡ ਇਹਨਾਂ ਤੋਂ?
ਸਰ ਜੀ, ਇਹ ਸਰਦਾਰ, ਹਾਂਜੀ, ਸਾਡੀ ਸੈਟੀਸਫਾਈ ਹੋਈ ਹੈ ਜੀ। ਸ- ਅਹ ਡਿਪਟੀ ਸਰ ਸਰਦਾਰ ਮਨਿੰਦਰ ਸਿੰਘ ਜੀ ਤੇ ਐਸਐਚਓ ਸਰ ਸੁਖਬੀਰ ਸਿੰਘ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਜਿਹੜੀ ਤਿੰਨ ਸੌ ਸੱਤ ਤੇ ਚਾਰ ਸੌ ਬਵੰਜਾ ਸਾਡੇ ਬੰਦਿਆਂ ਤੇ ਲੱਗੀ ਆ ਜੀ, ਅਸੀਂ ਉਹ ਕੈਂਸਲ ਕਰਵਾਵਾਂਗੇ। ਉਹਦੀ ਤਫਤੀਸ਼ ਕਰਕੇ ਤੇ ਉਹਨੂੰ ਕੈਂਸਲ ਕਰਵਾਵਾਂਗੇ।
ਅਸੀਂ ਤਿੰਨ ਸੌ ਦੋ ਤੋਂ ਵੱਡਾ ਕੋਈ ਜੁਰਮ ਨਹੀਂ ਹੈ ਜੀ।
ਤੇ ਤਿੰਨ ਸੌ ਤੋਂ ਬਿਲਕੁਲ ਜੀ।
ਅਸੀਂ ਪੂਰਾ ਪਾਣੀ ਵਾਂਗੂ ਸਾਫ਼ ਰੱਖਾਂਗੇ ਤਫਤੀਸ਼ ਨੂੰ ਜੀ, ਵੱਧ ਤੋਂ ਵੱਧ ਸਜ਼ਾ ਦਿਵਾਵਾਂਗੇ ਅਸੀਂ।
ਹਾਂਜੀ ਹਾਂਜੀ।
Thank you.
ਤੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਗੇ,
ਠੀਕ ਹੈ ਸਰ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਇਹ ਵਿਸ਼ਵਾਸ ਦਿਵਾਇਆ ਜੀ ਸਾਨੂੰ। ਅਸੀਂ ਇਹਨਾਂ ਦੇ ਵਿਸ਼ਵਾਸ ਦੇ ਉੱਤੇ ਸਮਝੌਤਾ, ਅਸੀਂ ਹੁਣ ਡੈੱਡ ਬੋਡੀ ਲੈ ਕੇ ਚੱਲੇ ਹਾਂ ਜੀ,
ਹੁਣ ਤੁਸੀਂ ਆਪਣਾ ਮੋਰਚਾ ਚੁੱਕ ਲਗੇ ਇੱਥੋਂ?
Thank you.
ਚੁੱਕਣ ਲੱਗੇ ਹਾਂ ਜੀ, ਕਿਉਂ ਇਹਨਾਂ ਸਾਡੇ ਨਾਲ ਇਹ ਤਿੰਨ ਸੌ ਦੋ ਦਾ ਪਰਚਾ ਨਾਲ ਲਾ ਦਿੱਤਾ ਕਰਤਾ ਜੀ। ਠੀਕ ਹੈ ਜੀ।
ਠੀਕ ਹੈ।
ਬਾਕੀ ਸਾਨੂੰ ਪਰਚੇ ਵਿਸ਼ਵਾਸ ਦਵਾਤਾ ਜੀ, ਆ ਜੋ ਵੀ ਤੁਹਾਨੂੰ ਦੱਸਿਆ ਵੀ ਪਰਚਾ ਕੈਂਸਲ ਕਰਨਗੇ ਸਾਡਾ, ਤਫਤੀਸ਼ ਕਰਕੇ ਸਾਰਾ ਕੈਂਸਲ ਉਹ ਕਰ
ਹਾਂਜੀ।
Thank you.
ਪਰਿਵਾਰ ਨੂੰ ਤੇ ਬਣਦਾ ਇਨਸਾਫ ਦਿੱਤਾ ਜਾਊਗਾ ਜੀ।
ਠੀਕ ਹੈ ਜੀ।